ਅੱਜ ਸਾਡੇ ਕੋਲ ਇੱਕ ਬਹੁਤ ਹੀ ਦਰਦਨਾਕ ਤੇ ਬਹੁਤ ਹੀ ਤਕਲੀਫ ਦੇ ਵਿੱਚ, ਬਹੁਤ ਹੀ ਦਰਦ ਸਹਿੰਦੀ ਹੋਈ ਇਹ ਸਾਡੇ ਪੰਜਾਬ ਦੀ ਧੀ ਪਹੁੰਚੀ ਆ।
ਇਹਦੇ ਨੀਕ ਕਾਹਦਾ, ਮੈਂ ਘਰੇ ਔਖੀ ਆ ਹੱਡੀਆਂ 'ਚ ਆਹ ਤਾਂ ਅੱਖਾਂ ਮੇਰੇ ਡੈਡੀ ਤਾਂ ਇੰਨਾ ਹੁੰਦਾ ਨੀਗਾ।
ਕਿੰਨੇ ਟਾਈਮ ਤੋਂ ਭੈਣ ਪਈ ਬੈੱਡ ਤੇ?
ਇਹਨੂੰ ਸੱਤਵਾਂ ਮਹੀਨਾ ਚੱਲਦਾ। ਦੀਵਾਲੀ ਤੋਂ ਪਹਿਲਾਂ ਦੀ ਗੱਲ। ਦੀਵਾਲੀ ਦੁਸਹਿਰੇ ਤੋਂ ਪਹਿਲਾਂ ਦੀ ਗੱਲ। ਹਾਂਜੀ।
ਇਲਾਜ ਕਰਾ ਦੋ, ਮੇਰੇ ਡੈਡੀ ਤਾਂ ਇੰਨਾ ਹੁੰਦਾ ਨਹੀਂ।
ਤਾਂ ਗੈਸ ਰੱਬ ਜਾਣੇ ਖੁੱਲਾ ਰਹਿ ਗਿਆ, ਕਿਵੇਂ ਰਹਿ ਗਿਆ, ਜਦੋਂ ਆ ਕੇ ਤੀਲ ਬਾਲੀ, ਅੱਗ ਹੀ ਅੱਗ ਫੈਲ ਗਈ ਪੂਰੀ ਰਸੋਈ 'ਚ। ਨਿੱਕੀ ਜਿਹੀ ਰਸੋਈ ਭਾਂਬੜ ਹੀ ਬਣ ਗਈ। 8 ਮਹੀਨੇ ਤੜਫਦੀ ਨੂੰ ਹੋ ਗਿਆ ਵਿਚਾਰੀ ਨੂੰ। ਨੀਤੂ, ਦਿਖਾਈ ਅੱਖ, ਅੱਖ ਜਮਾਂ ਹੀ ਗਲ ਗਈ ਪੁੱਤ। ਹੁਣ ਇਸ ਅੱਖ ਤੋਂ ਬਿਲਕੁਲ ਨਹੀਂ ਦੀਂਹਦਾ ਤੈਨੂੰ। ਤੇ ਆ ਸਾਰਾ ਉੱਪਰਲਾ ਹਿੱਸਾ ਭੈਣ ਦਾ, ਬਾਹਾਂ ਐਦਾਂ ਹੱਥ ਮਾਰਦੀ ਸੀ, ਬੁਝਾਉਂਦੀ ਸੀ ਅੱਗ। ਆ ਸਾਰੇ ਹੱਥ ਮੱਚ ਗਏ, ਆ ਛਾਤੀਆਂ ਮੱਚ ਗਈਆਂ, ਆ ਫੇਸ ਸਾਰਾ ਮੱਚ ਗਿਆ।
ਇਹ ਕਹਿੰਦੇ ਵੀ ਜੇ ਮਰ ਗਈ ਵੀ ਇਹਨੇ ਬਚਣਾ ਨਹੀਂ ਹੈ। ਇਹ ਕਹਿੰਦੇ ਸਾਡੀ ਕਿਸਮਤ ਹੈ।
ਮੰਮੀ ਨੂੰ ਅੱਗ ਲੱਗ ਗਈ ਸੀਗੀ। ਉਹ ਸਾਰੇ ਜਾਣੇ ਜ਼ਰੂਰ ਕਰੋ ਬਈ ਮੇਰੇ ਮੰਮਾ ਠੀਕ ਹੋ ਜਾਣ।
ਨੀਤੂ, ਆ ਜਾ ਭੈਣੇ, ਥੱਲੇ ਉਤਰਿਆ ਹੁਣ। ਅੱਜ ਸਾਡੇ ਕੋਲ ਇੱਕ ਬਹੁਤ ਹੀ ਦਰਦਨਾਕ, ਬਹੁਤ ਹੀ ਤਕਲੀਫ ਤੇ ਬਹੁਤ ਹੀ ਤਕਲੀਫ ਦੇ ਵਿੱਚ, ਬਹੁਤ ਹੀ ਦਰਦ ਸਹਿੰਦੀ ਹੋਈ ਇਹ ਸਾਡੇ ਪੰਜਾਬ ਦੀ ਧੀ ਪਹੁੰਚੀ ਆ। ਇਹਦਾ ਨਾਂ ਹੈਗਾ ਨੀਤੂ ਰਾਣੀ। 8 ਮਹੀਨੇ ਤੜਫਦੀ ਨੂੰ ਹੋ ਗਿਆ ਵਿਚਾਰੀ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇਸ ਭੈਣ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਚਿਹਰੇ ਤੋਂ ਉਹਦੀ ਤਕਲੀਫ, ਉਹਦਾ ਦਰਦ ਝਲਕਦਾ ਪਾ। ਅੱਜ ਤੋਂ ਕਰੀਬ 7 ਮਹੀਨੇ ਪਹਿਲਾਂ ਇਹ ਭੈਣ ਬਰਨ ਹੋ ਗਈ ਸੀ। ਘਰੇ ਗੈਸ ਚੁੱਲ੍ਹਾ ਖੁੱਲਾ ਰਹਿ ਗਿਆ ਸੀ। ਇਸ ਵੀਡੀਓ ਨੂੰ ਦੇਖ ਕੇ ਸਿੱਖਿਆ ਵੀ ਜ਼ਰੂਰ ਲਿਓ ਮੇਰੀਆਂ, ਖਾਸ ਕਰਕੇ ਸਾਡੀਆਂ ਭੈਣਾਂ ਤੇ ਮਾਵਾਂ। ਆਪਾਂ ਕਈ ਵਾਰੀ ਛੋਟੀ ਜਿਹੀ ਗਲਤੀ ਕਾਹਲੀ 'ਚ ਕਰ ਲੈਂਦੇ ਆ ਤੇ ਉਹਦਾ ਖਮਿਆਜਾ ਇਸ ਤਰ੍ਹਾਂ ਭੁਗਤਣਾ ਪੈਂਦਾ। ਗੈਸ ਖੁੱਲਾ ਛੱਡ ਗਿਆ, ਛੱਡ ਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਇਹ ਭੈਣ ਨਾਨਕਸਰ ਗੁਰਦੁਆਰਾ ਸਾਹਿਬ ਜਗਰਾਉਂ ਚਲੇ ਗਏ ਆਪਣੇ ਹਸਬੈਂਡ ਨੂੰ ਮਿਲਣ। ਉੱਥੇ ਉਹ ਕੰਮ ਕਰਦੇ ਸੀ।
ਉੱਥੋਂ ਜਦੋਂ ਵਾਪਸ ਆਏ, ਬੇਟੀ ਸਕੂਲ ਗਈ ਹੋਈ ਸੀ ਆਪਣੇ ਬੇਟੇ ਦੇ ਨਾਲ। ਆ ਨਿੱਕੀ ਜੀ ਪ੍ਰਭਲੀਨ ਤੀਜੀ ਕਲਾਸ ਦੀ ਵਿਦਿਆਰਥਣ ਆ ਤੇ ਬੇਟਾ ਪਲੱਸ 2 ਕਰ ਰਿਹਾ ਸੀ। ਜਦੋਂ ਵਾਪਸ ਆਏ, ਆ ਕੇ ਫਟਾਫਟ ਚਾਹ ਬਣਾਉਣ ਲੱਗੀ ਭੈਣ, ਤਾਂ ਗੈਸ ਰੱਬ ਜਾਣੇ ਖੁੱਲਾ ਰਹਿ ਗਿਆ, ਕਿਵੇਂ ਰਹਿ ਗਿਆ। ਜਦੋਂ ਆ ਕੇ ਤੀਲ ਬਾਲੀ, ਅੱਗ ਹੀ ਅੱਗ ਫੈਲ ਗਈ ਪੂਰੀ ਰਸੋਈ 'ਚ। ਨਿੱਕੀ ਜੀ ਰਸੋਈ ਭਾਂਬੜ ਹੀ ਬਣ ਗਈ। ਤੇ ਆ ਸਾਰਾ ਉੱਪਰਲਾ ਹਿੱਸਾ ਭੈਣ ਦਾ, ਬਾਹਾਂ ਐਦਾਂ ਹੱਥ ਮਾਰਦੀ ਸੀ, ਬੁਝਾਉਂਦੀ ਸੀ ਅੱਗ। ਆ ਸਾਰੇ ਹੱਥ ਮੱਚ ਗਏ, ਆ ਛਾਤੀਆਂ ਮੱਚ ਗਈਆਂ, ਆ ਫੇਸ ਸਾਰਾ ਮੱਚ ਗਿਆ। ਇੱਕ ਅੱਖ ਭੈਣ ਦੀ ਬਿਲਕੁਲ ਗਲ ਗਈ। ਇੱਕ ਅੱਖ ਦਾ ਅੰਦਰੋਂ ਜਿਹੜਾ ਕੋਰਨੀਆ ਹੁੰਦਾ, ਪਰਦਾ ਹੁੰਦਾ, ਡੇਲਾ ਹੁੰਦਾ ਜਿਹਨੂੰ ਆਪਾਂ ਕਹਿ ਦਿੰਨੇ ਆ, ਉਹ ਸਾਰਾ ਖਤਮ ਹੋ ਗਿਆ। ਘਰੇ ਬੇਟਾ ਸੀ, ਫਟਾਫਟ ਬੇਟੇ ਨੇ ਆਪਦੀ ਮਾਂ ਦੀ ਇਹ ਹਾਲਤ ਦੇਖ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਾਣੀ ਪਾਇਆ ਉੱਤੇ, ਬੁਝਾਉਣ ਲੱਗੇ ਤੇ ਉਹਦੇ ਵੀ ਹੱਥ ਮੱਚ ਗਏ। ਪਰ ਕਿਵੇਂ ਨਾ ਕਿਵੇਂ ਕਰਕੇ ਅੱਗ ਬੁਝ ਗਈ। ਝੋਰੜਾਂ ਪਿੰਡ ਸੀ ਭੈਣ ਉਸ ਟਾਈਮ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਲੱਖਾ ਝੋਰੜਾਂ, ਮਹਿਤੀਆਣਾ ਸਾਹਿਬ ਦੇ ਨੇੜੇ ਪੈਂਦਾ ਪਿੰਡ ਇਹ। ਉਸ ਤੋਂ ਬਾਅਦ ਫਟਾਫਟ ਹਸਪੀਟਲ 'ਚ ਲੈ ਕੇ ਗਏ ਚੱਕ ਕੇ, ਛੋਟੇ ਹਸਪੀਟਲ ਤੋਂ ਵੱਡੇ ਡੀਐਮਸੀ 'ਚ ਲੈ ਗਏ। ਮਾਂ-ਬਾਪ ਨੂੰ ਪਤਾ ਲੱਗਿਆ ਪੇਕੇ ਪਿੰਡ। ਇਹ ਸ਼ਿਵਪਾਲ ਜੀ ਨੇ, ਫਾਦਰ ਸਾਹਿਬ ਨੇ ਇਹਨਾਂ ਦੇ, ਇਹ ਮੀਰਪੁਰ ਹਾਂਸਾ ਪਿੰਡ ਰਹਿੰਦੇ ਨੇ, ਜਗਰਾਉਂ ਸ਼ਹਿਰ ਦੀ ਬੁੱਕਲ ਦਾ ਪਿੰਡ ਮੀਰਪੁਰ ਹਾਂਸ ਗਗੜੇ ਕੋਲੇ। ਇਹ ਫਟਾਫਟ ਹਸਪੀਟਲ ਪਹੁੰਚੇ, ਡੀਐਮਸੀ ਹਸਪਤਾਲ ਦੇ ਵਿੱਚ ਇਸ ਭੈਣ ਨੂੰ ਲੈ ਕੇ ਗਏ। 25 ਦਿਨ ਸ਼ਿਵਪਾਲ ਬਾਪੂ ਜੀ ਦੱਸਦੇ ਨੇ, ਪੇਸ਼ੇ ਤੋਂ ਟੇਲਰ ਨੇ, ਦਰਜੀ ਨੇ, ਲੇਡੀਜ਼ ਕੱਪੜੇ ਸਿਉਂਦੇ ਨੇ। 25 ਦਿਨਾਂ ਦੇ ਵਿੱਚ 8 ਲੱਖ ਰੁਪਇਆ ਖਰਚਿਆ ਨੀਤੂ ਭੈਣ ਤੇ। ਉਸ ਤੋਂ ਬਾਅਦ 8 ਲੱਖ ਰੁਪਇਆ ਕਰੀਬ ਖਰਚਣ ਤੋਂ ਬਾਅਦ ਡਾਕਟਰ ਕਹਿੰਦੇ ਵੀ ਸਰਜਰੀ ਕਰਨੀ ਪੈਣੀ ਆ, 8 ਲੱਖ ਰੁਪਇਆ ਹੋਰ ਖਰਚਾ ਆਊਗਾ। ਤਾਂ ਸ਼ਿਵਪਾਲ ਬਾਪੂ ਨੇ ਜਿਹੜਾ ਪਹਿਲਾਂ 8 ਲੱਖ ਲਾਇਆ ਸੀ, ਉਹ ਮੰਗ ਤੰਗ ਕੇ ਰਿਸ਼ਤੇਦਾਰਾਂ ਨੇ ਮਦਦ ਕੀਤੀ, ਜਾਣਕਾਰਾਂ ਨੇ, ਲਿਹਾਜ਼ੀਆਂ ਨੇ, ਕਿਉਂਕਿ ਸ਼ਿਵਪਾਲ ਬਾਪੂ ਦਾ ਆਪਦਾ ਜਿਹੜਾ ਸੁਭਾਅ ਆ ਤੇ ਵਿਹਾਰ ਆ ਲੋਕਾਂ ਨਾਲ, ਉਹ ਚੰਗਾ ਸੀ, ਤਾਂ ਹੀ ਅੱਜ ਦੇ ਸਮੇਂ 'ਚ ਕੋਈ ਮਦਦ ਕਰਦਾ, ਨਹੀਂ ਕਿੱਥੇ ਕੋਈ ਮਦਦ ਕਰਦਾ। ਤੇ 8 ਲੱਖ ਰੁਪਏ ਦੀ ਹੋਰ ਡਿਮਾਂਡ ਕਰਨ ਤੋਂ ਬਾਅਦ ਹਸਪੀਟਲ ਦੇ ਸਟਾਫ ਵੱਲੋਂ ਬਾਪੂ ਛੁੱਟੀ ਲੈ ਕੇ ਘਰੇ ਚਲਾ ਗਿਆ। ਆਪਦੀ ਅੱਧ ਮੱਚੀ ਹੋਈ ਧੀ ਨੂੰ ਘਰੇ ਲਿਜਾ ਕੇ, ਤੁਸੀਂ ਸੋਚ ਸਕਦੇ ਆ, ਘਰੇ ਨਿੱਕੀ ਜੀ ਪ੍ਰਭਲੀਨ, ਕਿੱਦਾਂ ਆਪਣੀ ਮਾਂ ਨੂੰ ਪੂਰੀ ਨੂੰ ਹਰ ਰੋਜ਼ ਮੱਚਿਆ ਹੋਇਆ ਦੇਖਦੀ ਆ, ਜਦੋਂ ਪੱਟੀ ਕਰਦੇ ਆ ਕਿਵੇਂ ਚੀਕਾਂ ਮਾਰਦੀ ਆ ਭੈਣ। ਪਹਿਲਾਂ ਡਾਕਟਰ ਨਾਲ ਗੱਲ ਕੀਤੀ, ਲੋਕਲ ਡਾਕਟਰ ਨਾਲ ਕਿਸੇ ਨਾਲ, ਪੱਟੀ ਕਰਨ ਦੀ ਕੋਈ 1500 ਰੁਪਇਆ ਮੰਗਦਾ ਸੀ, ਕੋਈ 2000 ਮੰਗਦਾ ਸੀ। ਫਿਰ ਬਾਪੂ ਕਹਿੰਦਾ ਇੱਕ ਚੰਗਾ ਪਿੰਡੋਂ ਡਾਕਟਰ ਮਿਲਿਆ ਜਿਹਨੇ 500 ਰੁਪਇਆ ਲੈਂਦਾ ਸੀ ਉਹ ਇੱਕ ਦਿਨ ਦਾ। ਡਾਕਟਰ ਕਲਿਆਣੀ ਦੇ ਲੱਗਿਆ ਹੋਇਆ ਸੀ ਬਾਈ ਉਹ। ਚਲੋ ਉਹਦਾ ਬਾਈ ਦਾ ਧੰਨਵਾਦ ਜਿਹਨੇ 500 ਰੁਪਇਆ ਇੱਕ ਸਿਰਫ ਖਰਚਾ ਲੈਂਦਾ ਸੀ ਪੱਟੀਆਂ ਦਾ, ਕਿਉਂਕਿ ਇੰਨੀ ਵੱਡੀ ਪੱਟੀ ਕਰਨੀ, ਡਰੈਸਿੰਗ ਕਰਨੀ, ਪੱਟੀਆਂ, ਕਾਟਨ, ਗੌਜਥਾਨ, ਇਹ ਸਾਰਾ ਕੁਝ ਲੱਗਣਾ, ਦਵਾਈਆਂ। ਪੱਟੀ ਕਰਨ ਦੇ ਕਰਦਿਆਂ ਦੇ, ਸਫਾਈ ਕਰਦਿਆਂ ਕਰਦਿਆਂ ਦੀ ਇੱਕ ਅੱਖ ਵੀ ਖਰਾਬ ਹੋ ਗਈ ਭੈਣ ਦੀ, ਕਿਉਂਕਿ ਅੱਖ ਦੇ ਵਿੱਚ ਕਹਿੰਦੇ ਕਈ ਵਾਰੀ ਜਦੋਂ ਸਫਾਈ ਕਰਦੇ ਸੀ ਸੈਵਾਲੋਨ ਨਾਲ ਤੇ ਉਹ ਅੱਖ ਚਲੇ ਜਾਂਦੀ ਸੀ।
ਤੇ ਬਿਆਸ ਵਾਲੇ ਸੀ ਵਿਚਾਰੇ ਨੇ, ਉਹਨਾਂ ਨੇ ਪੱਟੀਆਂ ਫਿਰ ਦੇ ਕੇ ਜਾਂ ਦਵਾਈਆਂ ਦੇ ਜਾਂਦੇ ਸੀ। ਲੈ ਵੀ ਉਹ ਕਹਿੰਦੇ ਤੂੰ ਕਿੰਨਾ, ਅਸੀਂ ਇੰਨਾ ਕਰ ਸਕਦੇ ਹਾਂ, ਇਹ ਤੋਂ ਵੱਧ ਨਹੀਂ ਹੁਣ ਕਰ ਸਕਦੇ।
ਤੁਸੀਂ ਜੁੜੇ ਹੋਵੋਗੇ ਉੱਥੇ ਬਿਆਸ ਵਾਲਿਆਂ ਦੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਬਿਆਸ ਵਾਲਿਆਂ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ, ਨਾਮਦਾਨ ਲਿਆ ਹੋਇਆ, ਉਹ ਪੱਟੀਆਂ ਦਾ ਸਮਾਨ ਦੇ ਜਾਂਦੇ ਸੀ ਕਹਿੰਦੇ। ਪਰ ਹੁਣ ਇਹ ਸਮਾਂ ਇੱਕ ਮਹੀਨਾ ਪਹਿਲਾਂ ਹਸਪਤਾਲ 'ਚ ਰਹੇ ਜਿੱਥੇ 8 ਲੱਖ ਖਰਚਿਆ, ਹੁਣ 6 ਮਹੀਨੇ ਹੋ ਗਏ ਘਰੇ ਪੱਟੀਆਂ ਕਰਦਿਆਂ ਨੂੰ। ਪਰ ਇਹਨਾਂ 6 ਮਹੀਨਿਆਂ 'ਚ ਨੀਤੂ ਰਾਣੀ ਦੀ ਅੱਖ ਆ ਜਿਹੜੀ ਉਹ ਬਿਲਕੁਲ ਗਲ ਗਈ। ਹੁਣ ਅੱਖ ਦਾ ਵੀ ਆਪਰੇਸ਼ਨ ਹੋਣਾ ਤੇ ਇਹ ਸਰੀਰ ਤੇ ਜਿਹੜੇ ਏਡੇ ਏਡੇ ਵੱਡੇ ਜ਼ਖਮ ਹੋ ਗਏ ਆ, ਉਹਦੀਆਂ ਵੀ ਸਰਜਰੀਆਂ ਹੋਣੀਆਂ। ਤੇ ਬਾਪੂ ਕਹਿੰਦਾ ਮੇਰੇ ਕੋਲੇ ਕੋਈ ਪੈਸਾ ਨਹੀਂ ਹੈਗਾ। ਕੱਲ ਬਾਪੂ ਸ਼ੈਪਾਲ ਇਸੇ ਇੱਕ ਟਾਈਮ ਹੀ ਮੈਨੂੰ ਇੱਥੇ ਮਿਲਿਆ, ਇੱਥੇ ਬੈਠਾ ਸੀ ਬਾਪੂ। ਮੈਨੂੰ ਬਾਹਰ ਨਿਕਲਿਆ ਦੇਖ ਕੇ ਉੱਠ ਕੇ ਖੜਾ ਹੋ ਗਿਆ। ਬਾਪੂ ਨੇ ਜਦੋਂ ਵੀਡੀਓ ਦਿਖਾਈ, ਕਹਿੰਦਾ ਪੁੱਤ ਮੈਂ ਮੀਰਪੁਰ ਹਾਂਸਾਂ ਤੋਂ ਆਇਆ, ਵੀ ਮੈਂ ਵੀਡੀਓ ਭੇਜੀ ਵੀ ਸੀਗੀ, ਮੇਰੀ ਬੇਟੀ ਘਰੇ ਪਈ ਆ, ਮੱਚ ਗਈ, ਮੇਰੇ ਤੋਂ ਦੇਖ ਨਹੀਂ ਹੁੰਦੀ। ਫੋਨ ਤੇ ਵੀ ਬਾਪੂ ਰੋਣ ਲੱਗ ਗਿਆ ਸੀ ਜਦੋਂ ਇਹਨੇ ਫੋਨ ਕੀਤਾ। ਤੇ ਕੱਲ ਅਸੀਂ ਬਾਪੂ ਜੀ ਨੂੰ ਹੌਸਲਾ ਦਿੱਤਾ ਵੀ ਬਾਪੂ ਕੋਈ ਨਾ, ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਆ, ਸਾਡੀ ਵੀ ਉਹ ਭੈਣ ਆ, ਜੋ ਵੀ ਅਸੀਂ ਕਰ ਸਕੇ ਤੂੰ ਇੱਥੇ ਲੈ ਕੇ ਆ ਸਾਡੇ ਕੋਲ। ਬਾਪੂ ਨੇ ਦੱਸਿਆ ਵੀ ਮੇਰੇ ਘਰੇ ਬੇਟੇ ਆ ਦੋ ਐ, ਤਾਂ ਇੱਕ ਬੇਟੇ ਦੇ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ, ਤਿੰਨ, ਲੋਕਡਾਊਨ ਦੇ ਸਮੇਂ 'ਚ ਢੱਠੇ ਨੇ ਜਿਹੜੇ ਆ ਸੜਕਾਂ ਦੇ ਉੱਤੇ ਆਵਾਰਾ ਪਸ਼ੂ ਘੁੰਮਦੇ ਆ, ਉਹਨਾਂ ਦੇ ਵਿੱਚੋਂ ਜਿਹੜੇ ਢੱਠੇ ਘੁੰਮਦੇ ਆ ਬਲਦ, ਉਹਨੇ ਚੱਕ ਕੇ ਸਿੰਗਾਂ ਤੇ ਇਹਨਾਂ ਦੇ ਬੇਟੇ ਨੂੰ ਇੱਕ ਕੋਠੇ ਜਿੰਨਾ ਉੱਚਾ ਮਾਰਿਆ। ਉਹਦੇ ਸਿਰ ਦੇ ਆਪਰੇਸ਼ਨ ਹੋਏ 30-32 ਲੱਖ ਰੁਪਇਆ।
7 ਆਪਰੇਸ਼ਨ ਹੋਏ ਸੀ।
7 ਆਪਰੇਸ਼ਨ ਹੋਏ ਸਿਰ ਦੇ। ਸ਼ੇਪਾਲ ਬਾਪੂ ਕਹਿੰਦਾ 30-32 ਲੱਖ ਰੁਪਇਆ ਉਦੋਂ ਵੀ ਲੋਕਾਂ ਤੋਂ ਮੰਗ ਤੰਗ ਕੇ ਹੀ ਆਪਣੇ ਬੇਟੇ ਦੀ ਜਾਨ ਬਚਾਈ ਸੀ। ਫਿਰ ਪਤਾ ਨਹੀਂ ਕੋਈ ਕਿਸਮਤ ਦਾ ਦੁੱਖ ਸੁੱਖ ਹੁੰਦਾ, ਜਿਹੜਾ ਲੈਣਾ ਦੇਣਾ ਕੋਈ ਸਬੰਧ ਹੁੰਦੇ ਆ। ਪਹਿਲਾਂ ਬੇਟੇ ਦੀ ਤਕਲੀਫ ਚੋਂ ਨਿਕਲ ਰਿਹਾ ਸੀ ਬਾਹਰ, ਤੇ ਹੁਣ 7 ਮਹੀਨੇ ਹੋ ਗਏ ਬੇਟੀ ਨੂੰ। ਤੇ ਬੇਟੀ ਦੀ ਤਕਲੀਫ ਤਾਂ ਇੰਨੀ ਕੁ ਜ਼ਿਆਦਾ ਦਰਦਨਾਕ ਆ, ਇੰਨੀ ਕੁ ਜ਼ਿਆਦਾ ਭਿਆਨਕ ਆ, ਆਪਣੀ ਮਾੜੀ ਜੀ ਕੋਈ ਉਂਗਲ ਤੇ ਜਾਂ ਹੱਥ ਤੇ ਕਿਸੇ ਅੰਗ ਤੇ ਮਾੜੀ ਜੀ ਵੀ ਗਰਮ ਚੀਜ਼ ਲੱਗ ਜਾਵੇ, ਛਾਲਾ ਹੋ ਜਾਵੇ, ਕਿੱਦਾਂ ਤੜਫਦੇ ਆ ਆਪਾਂ। ਤੇ ਨੀਤੂ ਰਾਣੀ ਭੈਣ ਦਾ ਉੱਪਰਲਾ ਹਿੱਸਾ ਪੂਰਾ ਜਿਸਮ ਤੇ ਬਾਹਾਂ ਸਾਰੀਆਂ ਮੱਚੀਆਂ ਹੋਈਆਂ, ਬਿਲਕੁਲ ਹੀ ਫੇਸ ਸਾਰਾ ਮੱਚਿਆ ਹੋਇਆ, ਬਾਲ ਤੱਕ ਸੇਕ ਲੱਗ ਗਿਆ ਸੀ, ਮੱਚ ਗਏ ਸੀ ਸਾਰੇ। ਉੱਪਰੋਂ ਤਕਲੀਫ ਤਾਂ ਜਿਹੜੀ ਹੈਗੀ ਹੋਈ ਆ, ਸਭ ਤੋਂ ਵੱਡੀ ਤਕਲੀਫ ਆ, ਆਪਣਾ ਇਲਾਜ ਵੀ ਨਹੀਂ ਕਰਵਾ ਪਾ ਰਹੇ, ਕਿਉਂਕਿ ਇੱਕ ਉਹਦਾ ਦਿੱਤਾ ਹੋਇਆ ਦੁੱਖ ਤਾਂ ਝੱਲਣਾ ਬੰਦਾ ਔਖਾ ਸੌਖਾ ਝੱਲ ਲੈਂਦਾ, ਪਰ ਇਸ ਦੁਨੀਆ ਦਾ ਦਿੱਤਾ ਹੋਇਆ ਦੁੱਖ ਝੱਲਣਾ ਬਹੁਤ ਔਖਾ ਭਰਾਵੋ। ਹੁਣ ਇਹਨਾਂ ਕੋਲੇ ਜੇ ਉਹ ਕਾਗਜ਼ ਦੇ ਟੁਕੜੇ ਹੁੰਦੇ ਕੁਛ ਜਿਹੜੇ ਪਿੱਛੇ ਦੁਨੀਆ ਭੱਜੀ ਫਿਰਦੀ ਆ, ਤਾਂ ਇਹ ਜਿਹੜੀ 6 ਮਹੀਨੇ ਤੜਫਦੀ ਆ ਘਰੇ ਬੈਠੀ, ਇਹਨੂੰ ਤੜਫਣਾ ਨਾ ਪੈਂਦਾ ਭੈਣ ਨੂੰ। ਇਹ ਜਦੋਂ 25 ਦਿਨ ਹਸਪਤਾਲ 'ਚ ਰਹੇ ਸੀ, 25 ਦਿਨ ਉੱਥੇ ਹੋਰ ਰਹਿ ਕੇ ਸਰਜਰੀਆਂ ਕਰਾ ਕੇ 1.5 ਮਹੀਨੇ 'ਚ ਇਹ ਭੈਣ ਠੀਕ ਹੋ ਸਕਦੀ ਸੀ, ਪਰ ਇਹਨਾਂ ਕੋਲੇ ਪੈਸੇ ਹੈ ਨਹੀਂ ਸੀ, ਇਸ ਕਰਕੇ 7 ਮਹੀਨੇ ਹੋ ਗਏ ਇਹਨੂੰ ਹੁਣ। ਤੇ ਹਜੇ ਵੀ ਪ੍ਰੋਬਲਮ ਘੱਟ ਨਹੀਂ ਰਹੀ, ਵੱਧ ਰਹੀ ਆ ਹੁਣ, ਕਿਉਂਕਿ ਇਨਫੈਕਸ਼ਨ ਵਧੀ ਜਾਂਦੀ ਆ, ਗਰਮੀ ਆ ਗਈ ਹੁਣ ਮੂਹਰਿਓਂ, ਸਰਦੀਆਂ 'ਚ ਤਾਂ ਚਲੋ ਫਿਰ ਵੀ ਸਮਾਂ ਨਿਕਲ ਗਿਆ, ਹੁਣ ਤਾਂ ਮਾੜੀ ਜੀ ਮੱਖੀ ਬੈਠ ਗਈ ਤਾਂ ਵੀ ਦਿੱਕਤ ਆ। ਹੁਣ ਗੱਡੀ 'ਚੋਂ ਉਤਾਰਨ ਲੱਗਿਆਂ ਨੂੰ ਭੈਣ ਨੂੰ ਅਸੀਂ ਕਿਹਾ ਚੁੰਨੀ ਲੈ ਲਾ ਮਾੜੀ ਜੀ ਭੈਣੇ, ਕਹਿੰਦੀ ਵੀਰੇ ਸੇਕ ਪੈਂਦਾ ਅੰਦਰੋਂ, ਚੁੰਨੀ ਨਹੀਂ ਲੈ ਹੁੰਦੀ ਮੇਰੇ ਤੋਂ। ਤੁਸੀਂ ਸੋਚ ਸਕਦੇ ਹੋ ਹੁਣ ਗਰਮੀ ਮੂਹਰੇ ਇੰਨੀ ਆ ਰਹੀ ਆ, ਤੇ ਇੰਨੀ ਗਰਮੀ ਦੇ ਵਿੱਚ ਕਿੱਦਾਂ ਇੰਨੀਆਂ ਮੋਟੀਆਂ ਮੋਟੀਆਂ ਪੱਟੀਆਂ ਬੰਨ੍ਹ ਕੇ ਜ਼ਖਮਾਂ ਤੇ, ਤੇ ਮਜਬੂਰੀ ਉਹੀ ਆ ਜਿਹਦੇ ਵਿੱਚ ਪੈਸਾ ਨਾ ਹੋਣ ਕਰਕੇ ਆਪਣਾ ਬਣਦਾ ਟ੍ਰੀਟਮੈਂਟ ਨਹੀਂ ਕਰਾ ਸਕੇ। ਅੱਜ ਆਪਾਂ ਜੇ ਗੱਲ ਕਰੀਏ, ਠੀਕ ਹੈ, ਭੈਣ ਨੂੰ ਆ ਕੋਈ ਕਰਮਾਂ ਦੀ ਜਿਹੜੀ ਸੱਟ ਲੱਗੀ ਆ, ਤਕਲੀਫ ਝੱਲ ਰਹੀ ਆ, ਨਾਲ ਆ ਨਿੱਕੇ ਨਿੱਕੇ ਬੱਚੇ। ਮੈਂ ਹੁਣ ਪ੍ਰਭਲੀਨ ਨੂੰ ਪੁੱਛਦਾ ਹਟਿਆ ਵੀ ਪੁੱਤ ਤੂੰ ਮੰਮੀ ਨੂੰ ਜਦੋਂ ਦੇਖਦੀ ਐ ਇੰਨੀ ਤਕਲੀਫ 'ਚ, ਕਹਿੰਦੀ ਮੈਨੂੰ ਵੀ ਡਰ ਲੱਗਦਾ। ਇਹਦਾ ਬੇਟਾ ਪਲੱਸ 2 ਚ, ਹੁਣ ਪਲੱਸ 2 ਕਰਕੇ ਹਟਿਆ, ਉਹਦੇ ਕਿੰਨੇ ਸੁਪਨੇ ਹੋਣਗੇ ਬੱਚੇ ਦੇ ਵੀ ਮੈਂ ਕੀ ਬਣਨਾ, ਕੋਈ ਅਫਸਰ ਬਣਨਾ ਜਾਂ ਮੈਂ ਬਾਹਰ ਜਾਣਾ, ਜੋ ਵੀ ਅੱਜ ਕੱਲ੍ਹ ਸਾਡੇ ਯੰਗਸਟਰ ਕਰਦੇ ਨੇ। ਪਰ ਉਹ ਏਸੀਆਂ ਦਾ ਕੰਮ ਸਿੱਖਣ ਲੱਗ ਗਿਆ ਬੱਚਾ, ਕਿਉਂਕਿ ਘਰੇ ਹਰ ਰੋਜ਼ ਮਾਂ ਦੀ ਪੱਟੀ ਕਰਾਉਣ ਲਈ ਵੀ ਨਾਨੇ ਨੂੰ ਹੱਥ ਅੱਡਣਾ ਪੈਂਦਾ ਕਿਸੇ ਮੂਹਰੇ, ਮੰਗ ਕੇ ਪੈਸੇ ਕਿਸੇ ਤਰੀਕੇ ਇਕੱਠੇ ਕਰਕੇ ਫੇਰ ਪੱਟੀ ਹੁੰਦੀ ਹੈ ਨੀਤੂ ਰਾਣੀ ਭੈਣ ਦੇ। ਦੇਖੋ ਇਹ ਅੱਜ ਦੀ ਸਾਡੀ ਤਰਾਸਦੀ ਦੇਖੋ, ਕਿੱਡੀ ਦੁੱਖ ਦੀ ਗੱਲ ਆ। ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਕਿਸ ਕਦਰ ਪ੍ਰਚਾਰ ਕਰ ਰਿਹਾ। ਹੁਣ ਵੋਟਾਂ ਆ ਗਈਆਂ, ਇਲੈਕਸ਼ਨਾਂ ਦੇ ਵਿੱਚ ਹਰ ਪਾਰਟੀ ਨੇ, ਹਰ ਨੁਮਾਇੰਦੇ ਨੇ ਵੱਡੇ ਤੋਂ ਵੱਡਾ ਝੂਠ ਬੋਲਣਾ। ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੱਡੇ ਤੋਂ ਵੱਡੇ ਵਾਅਦੇ ਕੀਤੇ ਜਾਣੇ ਆ, ਪਰ ਅਸਲੀਅਤ 'ਚ ਗਰਾਊਂਡ ਲੈਵਲ ਤੇ ਸਾਡੀਆਂ ਪੰਜਾਬ ਦੀਆਂ ਧੀਆਂ ਆਹ ਹਾਲਾਤ 'ਚ ਨੇ। ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਦੇਣ ਵਾਲੇ ਲੋਕ ਹੁਣ ਇੱਥੇ ਬੇਟੀ ਨੂੰ ਬਚਾਉਣ ਵਾਸਤੇ ਕਿੱਥੇ ਗਏ ਨੇ? ਤੁਹਾਡਾ ਬਾਪੂ ਕੋਈ ਸਰਕਾਰੀ ਤੌਰ ਤੇ ਕਾਰਡ ਬਣਿਆ, ਕੋਈ ਫ੍ਰੀ ਇਲਾਜ ਨਹੀਂ, ਕਿਸੇ ਨੇ ਕੋਈ ਮਦਦ?
ਇਹਦਾ ਬਣਿਆ ਨਹੀਂ ਸੀ, ਜੇ ਬਣਿਆ ਹੁੰਦਾ।
ਇਹਦਾ ਨਹੀਂ ਬਣਿਆ।
ਉਹਦਾ ਮੌਕੇ ਤੇ ਬਣ ਜਾਣਾ ਸੀ ਜਿਹਦੀ ਤੋਂ ਲੋੜ ਸੀ।
ਬਣਾਇਆ ਨਹੀਂ ਸੀ, ਬਣਾਇਆ ਨਹੀਂ ਉਹਨਾਂ ਨੇ। ਮੈਂ ਬਹੁਤ ਭੱਜਿਆ ਨੱਠਿਆ ਜੀ।
ਅੱਛਾ, ਬਣਾਇਆ ਨਹੀਂ।
ਨਾ, ਮੈਂ ਬਹੁਤ ਭੱਜਿਆ ਨੱਠਿਆ ਲਈ 5 ਵਜੇ ਛੇਤੀ ਦਿਨੇ।
ਠੀਕ ਹੈ ਬਾਪੂ, ਪੀਜੀਆਈ ਰਜਿੰਦਰਾ ਕਿਤੇ ਜਾਂ ਸਰਕਾਰੀ ਕਿਸੇ ਪਾਸੇ?
ਨਹੀਂ, ਮੈਂ ਕਹਿੰਦੇ ਸੀ ਪੀਜੀਆਈ ਲੈ ਜਾ, ਮੈਂ ਕਿਹਾ ਮੇਰੇ ਕੋਲ ਪੈਸੇ, ਮੈਂ ਕਿਹਾ ਉੱਥੇ ਵੀ ਪੈਸੇ ਲੱਗਣੇ, ਉੱਥੇ ਕਿਸੇ ਨੇ ਸੰਭਾਲਣਾ ਨਹੀਂ ਜਾ ਕੇ ਫਟਾਫਟ। ਕੋਈ ਕਹਿੰਦਾ ਫਰੀਦਕੋਟ ਲੈ ਜਾ, ਮੈਂ ਕਿਹਾ ਉੱਥੇ ਵੀ ਮੈਨੂੰ ਬਿਪਤਾ ਪੈਣੀ।
ਫਿਰ ਹੋਰ ਵਾਲੇ ਕਹਿੰਦੇ ਸੀ, ਕਹਿੰਦੇ ਵੀ ਅਸੀਂ ਪੀਜੀਆਈ 'ਚ ਕਰਵਾ ਦਾਂਗੇ। ਇੱਧਰੋਂ ਇਹਨਾਂ ਨੇ ਫਿਰ ਕਹਿੰਦੇ ਰੈਫਰ ਕਰਵਾ ਲਓ। ਅਸੀਂ ਕਿਹਾ ਰੈਫਰ ਇਹਨਾਂ ਨੇ ਲਿਖਿਆ ਨਹੀਂ ਹੈਗਾ ਵੀ ਆਪਣਾ ਉਹ ਖਰਾਬ ਹੁੰਦਾ ਨਾ,
ਇਹਨਾਂ ਨੇ ਲਿਖਿਆ ਨਹੀਂ ਰੈਫਰ
ਅੱਛਾ,
ਦੇ ਆਨੰਦ ਦਾ।
ਇਹਨਾਂ ਨੇ ਰੈਫਰ ਦਾ ਲਿਖਿਆ ਨਹੀਂ ਹੈਗਾ, ਫਿਰ ਤਾਂ ਹੀ ਅਸੀਂ ਘਰੇ ਲੈ ਗਏ। ਫਿਰ
ਇਹ ਆ ਸਾਡਾ
ਡਾਕਟਰ ਤਾਂ ਕਹਿੰਦੇ ਸੀ, ਕਹਿੰਦੇ ਵੀ ਜੇ ਮਰ ਗਈ ਵੀ ਇਹਨੇ ਬਚਣਾ ਨਹੀਂ ਹੈਗਾ। ਇਹ ਕਹਿੰਦੇ ਸਾਡੀ ਕਿਸਮਤ ਆ, ਇਹ ਬਚ ਗਈ ਤਾਂ ਸਾਡੀ ਕਿਸਮਤ ਸੀ।
ਜਦੋਂ ਛੁੱਟੀ ਕਰਾਈ ਆ
ਹਾਂਜੀ ਹਾਂਜੀ
ਹਾਂਜੀ ਹਾਂਜੀ
ਉਦੋਂ ਕਹਿੰਦੇ ਸੀ 8 ਲੱਖ ਰੁਪਏ ਸਰਜਰੀ ਕਰਨ ਦਾ ਮੰਗਦੇ ਸੀ,
ਹਾਂਜੀ ਹਾਂਜੀ।
ਹਾਂਜੀ।
8 ਲੱਖ ਤੋਂ ਵੱਧ ਕਹਿੰਦੇ ਸੀ ਲੱਗ ਜਵੇ ਤੇ ਲੱਗ ਜਵੇ, ਕਹਿੰਦੇ 8 ਤਾਂ ਤੁਹਾਨੂੰ ਜਮ੍ਹਾਂ ਕਰਾਉਣਾ ਪਊਗਾ ਲੋ।
8 ਲੱਗ ਜੇ ਤੁਹਾਡਾ, 8 ਤੋਂ ਜ਼ਿਆਦਾ ਘੱਟ ਹੋ ਸਕਦਾ।
ਯਾਨੀ ਕਿ 8 ਤਾਂ ਲੱਗੂਗਾ ਹੀ ਲੱਗੂਗਾ,
ਹਾਂ
ਹਾਂਜੀ
ਇਸ ਤੋਂ ਵੱਧ ਵੀ ਲੱਗ ਸਕਦਾ।
ਹਾਂਜੀ, ਕਹਿੰਦੇ ਫਿਰ ਗਾਰੰਟੀ ਸਾਡੀ ਕੋਈ ਨਹੀਂ।
ਗਾਰੰਟੀ ਕੋਈ।
ਹੂੰ
ਫਿਰ ਅਸੀਂ ਕਿਹਾ ਵੀ ਗਾਰੰਟੀ ਕੋਈ ਨਹੀਂ, ਜਦੋਂ ਫਿਰ ਗਾਰੰਟੀ ਵੀ ਦੇਵੇ ਬੰਦਾ, ਫਿਰ ਵੀ ਅਗਲਾ ਮੰਗ ਮੰਗ ਕੇ ਕਰ ਲੈਂਦਾ ਹੋਰ। ਫਿਰ ਜਦੋਂ ਹੁਣ ਗਾਰੰਟੀ ਹੋਈ ਨਹੀਂ।
ਤੇ ਸਾਡੀ ਬੇਨਤੀ ਆ ਹੱਥ ਜੋੜ ਕੇ ਵੀ ਭੈਣ ਵਾਸਤੇ ਅਰਦਾਸ ਕਰਿਓ। ਇਹਨਾਂ ਨੂੰ ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਰਦਾਸਾਂ ਦੀ, ਤੁਹਾਡੀਆਂ ਅਸੀਸਾਂ ਦੀ ਲੋੜ ਆ, ਤਾਂ ਜੋ ਇਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਬੇਟੀ ਪ੍ਰਭਲੀਨ ਨੂੰ, ਮਾਂ ਦੇ ਕਿੰਨੇ ਸੁਪਨੇ ਜੁੜੇ ਹੁੰਦੇ, ਆਪਣੀ ਧੀ ਨਾਲ ਕਿੰਨੀਆਂ ਸਦਰਾਂ ਹੁੰਦੀਆਂ ਜੁੜੀਆਂ ਵੀ ਮੈਂ ਆਪਣੀ ਧੀ ਲਈ ਆਹ ਕਰਨਾ, ਮੈਂ ਆਹ ਕਰਨਾ। ਪਰ ਇਸ ਟਾਈਮ ਭੈਣ ਖੁਦ ਆਪਣੀ ਤਕਲੀਫ 'ਚ ਇੰਨੀ ਜ਼ਿਆਦਾ, ਖੁਦ ਆਪਣੇ ਦਰਦ ਦੇ ਵਿੱਚ ਇੰਨੀ ਜ਼ਿਆਦਾ ਤੜਫ ਰਹੀ ਆ। ਉਹਨੂੰ ਇਸ ਟਾਈਮ ਸਾਰਾ ਕੁਝ ਬੰਦ ਹੋ ਗਿਆ, ਉਹਦੇ ਸੋਚ, ਉਹਦੀ ਸਮਝ। ਪਰ ਤੁਹਾਡੀਆਂ ਅਰਦਾਸਾਂ, ਕਹਿੰਦੇ ਜਨ ਕੀ ਅਰਦਾਸ ਬਿਰਥੀ ਨਾ ਜਾਏ, ਤੇ ਤੁਹਾਡੀ ਕੀਤੀ ਅਰਦਾਸ ਇਸ ਭੈਣ ਦੇ ਜ਼ਰੂਰ ਕੰਮ ਆਊਗੀ। ਪਲੀਜ਼ ਅਰਦਾਸ ਕਰਿਓ ਤਾਂ ਜੋ ਇਹ ਭੈਣ ਜਲਦੀ ਤੋਂ ਜਲਦੀ ਠੀਕ ਹੋ ਸਕੇ। ਇਹਦਾ ਇਲਾਜ ਉਹ ਅਕਾਲ ਪੁਰਖ waheguru ਕਿਰਪਾ ਕਰਨ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੇ ਇਸ ਭੈਣ ਨੂੰ ਇੱਥੇ ਭੇਜਿਆ ਤਾਂ ਮਹਾਰਾਜ ਆਪੇ ਕਰਾਉਣਗੇ ਸੱਚੇ ਪਾਤਸ਼ਾਹ। ਸਾਨੂੰ ਵੀ waheguru ਸੁਮੱਤ ਬੁੱਧੀ ਬਖਸ਼ਣ, ਅਸੀਂ ਬਾਪੂ ਸ਼ਿਵਪਾਲ ਜੀ ਦੇ ਪੁੱਤ ਬਣ ਸਕੀਏ, ਇਸ ਭੈਣ ਦੇ ਭਰਾ ਬਣ ਸਕੀਏ, ਇਹ ਸਾਡੀ ਧੀ ਦੇ ਪ੍ਰਭਲੀਨ ਦੇ ਮਾਮੇ ਬਣ ਸਕੀਏ। ਸਾਡੇ ਲਈ ਵੀ ਸਾਰੇ ਅਰਦਾਸ ਕਰਿਓ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸੁਮੱਤ ਬੁੱਧੀ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।